ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਦੀ ਜੋ ਕਥਾ ਹੈ, ਇਹ ਤ੍ਰੇਤਾ ਯੁੱਗ ਬਾਰੇ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਰਾਮਚੰਦਰ ਅਤੇ ਉਹਨਾਂ ਦੀ ਸੈਨਾ ਲੰਕਾ ਤੇ ਚੜ੍ਹਾਈ ਕਰਨਾ ਚਾਹੁੰਦੀ ਸੀ, ਪਰ ਰਸਤੇ ਵਿੱਚ, ਭਾਵ ਕਿ ਲੰਕਾ ਨੂੰ ਪਾਰ ਕਰਨ ਵਾਸਤੇ ਸਮੁੰਦਰ ਦਾ ਸਾਹਮਣਾ ਕਰਨਾ ਪੈਣਾ ਸੀ, ਭਾਵ ਕਿ ਸਮੁੰਦਰ ਪਾਰ ਕਰਨਾ ਪੈਣਾ ਸੀ, ਪਰ ਸਮੁੰਦਰ ਪਾਰ ਕਰਨਾ ਬਹੁਤ ਹੀ ਮੁਸ਼ਕਲ ਕੰਮ ਬਣ ਚੁੱਕਾ ਸੀ। ਉਹਨਾਂ ਦੀ ਸੈਨਾ ਵਿੱਚ ਦੋ ਵਾਨਰ ਸੀ, ਨਲ ਅਤੇ ਨੀਲ। ਇਹਨਾਂ ਦੋਹਾਂ ਵਾਨਰਾਂ ਨੂੰ ਇੱਕ ਰਿਸ਼ੀ ਮੁਨੀ ਦਾ ਸ਼ਰਾਪ ਸੀ ਕਿ ਤੁਸੀਂ ਜੋ ਵੀ ਵਸਤੂ ਪਾਣੀ ਵਿੱਚ ਸੁੱਟੋਗੇ, ਉਹ ਡੁੱਬਣ ਦੀ ਬਜਾਏ ਤੈਰੇਗੀ। ਇਹਨਾਂ ਦੋਹਾਂ ਵਾਨਰਾਂ ਨੂੰ ਸ਼ਰਾਪ ਸੀ ਕਿਸੇ ਰਿਸ਼ੀ ਮੁਨੀ ਦਾ। ਕੀ ਹੋਇਆ? ਸ਼੍ਰੀ ਰਾਮਚੰਦਰ ਜੀ ਦੀ ਸੈਨਾ ਪੱਥਰਾਂ ਤੇ ਰਾਮ ਨਾਮ ਲਿਖ ਰਹੀ ਸੀ ਤੇ ਉਹ ਅੱਗੋਂ ਪੱਥਰ ਨਲ ਅਤੇ ਨੀਲ ਨੂੰ ਫੜਾ ਰਹੇ ਸੀ। ਨਲ ਅਤੇ ਨੀਲ ਉਹਨਾਂ ਪੱਥਰਾਂ ਨੂੰ ਪਾਣੀ ਵਿੱਚ ਸੁੱਟ ਰਹੇ ਸੀ ਤੇ ਪੱਥਰ ਡੁੱਬਣ ਦੀ ਬਜਾਏ ਤੈਰ ਰਹੇ ਸੀ। ਵੱਡੇ ਪੱਥਰ ਵੀ ਸੀ, ਛੋਟੇ ਪੱਥਰ ਵੀ ਸੀ, ਹਰ ਪ੍ਰਕਾਰ ਦੇ ਪੱਥਰ ਸੀ। ਪੱਥਰ ਡੁੱਬਣ ਦੀ ਬਜਾਏ ਪਾਣੀ ਵਿੱਚ ਤੈਰ ਰਹੇ ਸੀ। ਇਸ ਪ੍ਰਕਾਰ ਉਹ ਪਾਣੀ ਵਿੱਚ, ਯਾਨੀ ਕਿ ਸਮੁੰਦਰ ਵਿੱਚ ਪੁਲ ਬਣਾ ਰਹੇ ਸੀ ਪੱਥਰਾਂ ਦਾ, ਜਿਸ ਨੂੰ ਰਾਮ ਸੇਤੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸ਼੍ਰੀ ਰਾਮਚੰਦਰ ਜੀ ਕੀ ਵੇਖਦੇ ਨੇ ਕਿ ਮੇਰੀ ਸੈਨਾ ਪੱਥਰਾਂ ਤੇ ਮੇਰਾ ਨਾਮ ਲਿਖ ਕੇ ਪੱਥਰ ਪਾਣੀ ਵਿੱਚ ਸੁੱਟ ਰਹੇ ਨੇ ਤੇ ਪੱਥਰ ਪਾਣੀ ਵਿੱਚ ਡੁੱਬਣ ਦੀ ਬਜਾਏ ਤੈਰ ਰਹੇ ਨੇ। ਕਿਉਂ ਨਾ ਇੱਕ ਪੱਥਰ ਮੈਂ ਵੀ ਪਾਣੀ ਵਿੱਚ ਸੁੱਟਾਂ। ਇਹ ਵਿਚਾਰ ਕਰਦੇ ਹੋਏ ਸ਼੍ਰੀ ਰਾਮਚੰਦਰ ਜੀ ਸਮੁੰਦਰ ਦੇ ਕਿਨਾਰੇ ਕਿਨਾਰੇ ਤੁਰ ਪਏ। ਜਦੋਂ ਕਾਫੀ ਦੂਰ ਗਏ, ਉਹਨਾਂ ਨੇ ਵੇਖਿਆ ਕਿ ਮੇਰੇ ਪਿੱਛੇ ਕੋਈ ਹੈ ਤਾਂ ਨਹੀਂ।
ਕੋਈ ਮੈਨੂੰ ਵੇਖ ਤਾਂ ਨਹੀਂ ਰਿਹਾ। ਉਹ ਤੁਰਦੇ ਤੁਰਦੇ ਸ਼੍ਰੀ ਰਾਮਚੰਦਰ ਜੀ ਕਾਫੀ ਦੂਰ ਪਹੁੰਚ ਗਏ ਤੇ ਉਹਨਾਂ ਦੇ ਜੋ ਭਗਤ ਸੀ ਸ਼੍ਰੀ ਹਨੂਮਾਨ ਜੀ, ਉਹ ਵੀ ਸ਼੍ਰੀ ਰਾਮਚੰਦਰ ਜੀ ਦੇ ਪਿੱਛੇ ਪਿੱਛੇ ਤੁਰ ਪਏ। ਉਹਨਾਂ ਸੋਚਿਆ ਕਿ ਪ੍ਰਭੂ ਪਤਾ ਨਹੀਂ ਕਿੱਥੇ ਜਾ ਰਹੇ ਨੇ, ਤੇ ਹਨੂਮਾਨ ਜੀ ਵੀ ਸ਼੍ਰੀ ਰਾਮਚੰਦਰ ਜੀ ਦੇ ਪਿੱਛੇ ਪਿੱਛੇ ਤੁਰ ਪਏ। ਕਾਫੀ ਦੂਰ ਜਾ ਕੇ ਸ਼੍ਰੀ ਰਾਮਚੰਦਰ ਜੀ ਨੇ ਇੱਕ ਪੱਥਰ ਚੁੱਕਿਆ। ਜਦੋਂ ਉਹਨਾਂ ਨੇ ਪੱਥਰ ਚੁੱਕਿਆ, ਸਭ ਤੋਂ ਪਹਿਲਾਂ ਉਹਨਾਂ ਨੇ ਆਸੇ-ਪਾਸੇ ਵੇਖਿਆ ਕਿ ਕਿਤੇ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ। ਪਰ ਹਨੂਮਾਨ ਜੀ ਸਾਰਾ ਕੁਝ ਦੇਖ ਰਹੇ ਸੀ। ਸ਼੍ਰੀ ਰਾਮਚੰਦਰ ਜੀ ਨੇ ਪੱਥਰ ਪਾਣੀ ਵਿੱਚ ਸੁੱਟਿਆ। ਪੱਥਰ ਤੈਰਨ ਦੀ ਬਜਾਏ ਡੁੱਬ ਗਿਆ। ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ, ਸ਼ੁਕਰ ਹੈ ਕਿਸੇ ਨੇ ਨਹੀਂ ਵੇਖਿਆ। ਇੰਨੇ ਨੂੰ ਹਨੂਮਾਨ ਜੀ ਬੋਲ ਪਏ, ਕਹਿਣ ਲੱਗੇ, ਪ੍ਰਭੂ ਜੀ, ਮੈਂ ਸਭ ਕੁਝ ਦੇਖ ਲਿਆ ਹੈ। ਤਾਂ ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ, ਹੇ ਹਨੂਮਾਨ ਜੀ, ਤੁਸੀਂ ਜੋ ਵੀ ਕੁਝ ਦੇਖਿਆ ਹੈ, ਆਪਣੇ ਸੈਨਾ ਨੂੰ ਨਾ ਦੱਸਿਆ ਜੇ। ਕਹਿਣ ਲੱਗੇ, ਪ੍ਰਭੂ, ਕਿਉਂ ਨਾ ਦੱਸਾਂ, ਕੀ ਕਾਰਨ ਹੈ? ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ, ਅਗਰ ਇਹ ਘਟਨਾ ਤੂੰ ਉਹਨਾਂ ਨੂੰ ਦੱਸੀ ਤਾਂ ਉਹਨਾਂ ਦਾ ਜੋ ਮਨੋਬਲ ਹੈ ਉਹ ਟੁੱਟ ਜਾਵੇਗਾ, ਕਿਉਂਕਿ ਪੱਥਰ ਡੁੱਬ ਗਿਆ ਹੈ, ਉਹਨਾਂ ਦਾ ਮਨੋਬਲ ਉਹ ਟੁੱਟ ਜਾਵੇਗਾ, ਤੇਰੀ ਸੈਨਾ ਵਿੱਚ ਭਰੋਸਾ ਨਹੀਂ ਰਵੇਗਾ, ਵਿਸ਼ਵਾਸ ਨਹੀਂ ਰਵੇਗਾ। ਇਸ ਕਰਕੇ ਤੂੰ ਇਹ ਗੱਲ ਜੋ ਵੀ ਕੁਝ ਤੂੰ ਵੇਖਿਆ ਹੈ ਉਹਨਾਂ ਨੂੰ ਨਾ ਦੱਸੀਂ। ਹਨੂਮਾਨ ਜੀ ਕਹਿਣ ਲੱਗੇ ਕਿ ਪ੍ਰਭੂ, तैरते तो पत्थर हैं, जिनके हृदय पर आपका नाम लिखा है। ਭਾਵ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਤੇਰਾ ਨਾਮ ਲਿਖਿਆ ਹੈ, ਉਹਨਾਂ ਨੇ ਤੈਰਨਾ ਹੀ ਤੈਰਨਾ ਹੈ, ਤੇ ਜਿਨ੍ਹਾਂ ਨੂੰ ਤੁਸੀਂ ਛੱਡਿਆ, ਉਹ ਤਾਂ ਫਿਰ ਡੁੱਬੇ ਹੀ ਡੁੱਬੇ। ਇੰਨਾ ਕਹਿ ਕੇ ਹਨੂਮਾਨ ਜੀ ਨੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੂੰ ਨਮਸਕਾਰ ਕੀਤੀ। ਇਹ ਸੀ ਇੱਕ ਛੋਟੀ ਜਿਹੀ ਕਥਾ। ਜੇਕਰ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇ ਤਾਂ ਇਸ ਕਥਾ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।